ਇਹ ਸਰ ਸਾਡੀ ਬੱਚੀ ਨਾ ਬਾਹਰ ਥੜੀ ਦੇ ਕੋਲ ਬੈਠੀ ਸੀ। ਉਹ ਦੁੱਧ ਪਾਉਣ ਆਂਦਾ ਦੋਧੀ ਮੁੰਡਾ, ਰੋਜ਼ ਹੀ ਗੱਡੀ ਬੜੀ ਤੇਜ਼ ਚਲਾਉਂਦਾ। ਉਹਨੂੰ ਕਈ ਵਾਰੀ ਲੋਕਾਂ ਨੇ ਰੋਕਿਆ ਵੀ ਗੱਡੀ ਹੌਲੀ ਚਲਾਇਆ ਕਰ, ਛੋਟੇ ਛੋਟੇ ਬੱਚੇ ਨੇ। ਸਰ ਉਹਨੇ ਦੇਖਿਆ ਨਹੀਂ, ਗੱਡੀ ਉੱਤੇ ਚੜ੍ਹਾਤੀ ਬੱਚੇ ਦੇ। ਅਸੀਂ ਕਹਿੰਦੇ ਆ ਵੀ ਉਹਨਾਂ ਨੂੰ ਇੱਕ ਵਾਰੀ ਮਤਲਬ ਇਹਦੀ ਸਜ਼ਾ ਮਿਲਣੀ ਚਾਹੀਦੀ ਹੈ ਵੀ ਜਿਹੜਾ ਛੋਟੇ ਛੋਟੇ ਮਾਸੂਮ ਬੱਚਿਆਂ ਦੇ ਉੱਤੇ ਗੱਡੀ ਚੜ੍ਹਾਉਂਦੇ ਨੇ। ਐਕਸੀਡੈਂਟ ਕਰਕੇ ਸਰ ਭੱਜ ਗਿਆ, ਮੌਕੇ ਦੇ ਉੱਤੋਂ ਭੱਜ ਗਿਆ ਫਿਰ ਜੀ।
ਗੇਟ ਬੰਦ ਸੀਗਾ ਇਹਦਾ, ਮੈਂ ਗੱਡੀ ਖੜਾ किया तो कोई नहीं ਸੀਗਾ। ਇਹ ਪਾਜੀ ਖਾਲੀ ਬਾਹਰ ਸੀਗਾ, मैं देखा ये जा रहे थे कहूँ तो बच्चा एक नया आया, मैं देखा नहीं। मैं परली तरफ, वो परली तरफ से घुसा।
ਅਚਾਨਕ ਹੀ ਇਹ ਗੱਡੀ ਲੈ ਕੇ ਨਿਕਲਣ ਲੱਗੇ, ਬੱਚੀ ਇੱਕਦਮ ਅੱਗੇ ਆਈ ਹੈ, ਮਾੜੀ ਗੱਡੀ ਲੱਗੀ ਉਹਨੂੰ, ਰਗੜ ਲੱਗੀ ਸੀ ਉਹਨੂੰ, ਉਹ ਕੋਈ ਦਿੱਕਤ ਨਹੀਂ ਸੀਗੀ। ਇਹਨਾਂ ਨੇ ਉੱਠ ਕੇ ਮਾਰਿਆ ਉਹਨਾਂ ਨੂੰ, ਉਹਨਾਂ ਨੇ ਮੁੰਡੇ ਨੂੰ ਮਾਰਿਆ ਕਿ ਨਿਸ਼ਾਨ ਪਏ ਆ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਭਟੀਆਂ ਕਲੋਨੀ ਦੇ ਵਿੱਚ ਇੱਕ ਦੋਧੀ ਦੁੱਧ ਪਾਉਣ ਆਉਂਦਾ ਤੇ ਮਾਸੂਮ ਬੱਚੇ ਤੇ ਜਿਹੜਾ ਕੀ ਹੈ ਗੱਡੀ ਚੜਾ ਦਿੰਦਾ। ਜਾਣਕਾਰੀ ਲੈ ਲੈਂਦੇ ਆ ਕਿ ਮਾਮਲਾ ਹੋਇਆ ਪੂਰਾ। ਪਰਿਵਾਰ ਮੈਂਬਰ ਸਾਡੇ ਨਾਲ ਜੁੜ ਚੁੱਕੇ ਨੇ। ਭਾਜੀ, ਕੀ ਮਾਮਲਾ ਕੀ ਹੋਇਆ?
ਇਹ ਸਰ ਸਾਡੀ ਬੱਚੀ ਨਾ ਬਾਹਰ ਥੜੀ ਦੇ ਕੋਲ ਬੈਠੀ ਸੀ।
ਹੂੰ
ਉਹ ਦੁੱਧ ਪਾਉਣ ਆਂਦਾ ਦੋਧੀ ਮੁੰਡਾ, ਰੋਜ਼ ਹੀ ਗੱਡੀ ਬੜੀ ਤੇਜ਼ ਚਲਾਉਂਦਾ। ਉਹਨੂੰ ਕਈ ਵਾਰੀ ਲੋਕਾਂ ਨੇ ਰੋਕਿਆ ਵੀ ਗੱਡੀ ਹੌਲੀ ਚਲਾਇਆ ਕਰ, ਛੋਟੇ ਛੋਟੇ ਬੱਚੇ ਨੇ।
ਹੂੰ ਹੂੰ
ਸਰ ਉਹਨੇ ਦੇਖਿਆ ਨਹੀਂ, ਗੱਡੀ ਉੱਤੇ ਚੜ੍ਹਾਤੀ ਬੱਚੇ ਦੇ।
ਹੂੰ
ਬੱਚਾ ਉਸ ਟਾਈਮ ਬੇਹੋਸ਼ ਹੋ ਗਿਆ ਜੀ। ਅਸੀਂ ਦੋ ਤਿੰਨ ਡਾਕਟਰਾਂ ਕੋਲ ਲੈ ਕੇ, ਉਹਨਾਂ ਨੇ ਜਵਾਬ ਦਿੱਤਾ ਹਸਪੀਟਲ ਲੈ ਜਾਓ।
ਹੂੰ
ਅਸੀਂ ਸਰ ਸਾਨੂੰ ਕਹਿੰਦੇ ਹਸਪੀਟਲ ਲੈ ਜਾਓ।
ਹੂੰ
ਦੋ ਉਹਦੇ ਮਾਲਕ ਵੀ ਆਏ ਜੀ, ਸਾਨੂੰ ਹਸਪੀਟਲ ਭੇਜ ਕੇ ਮਗਰੋਂ ਗੱਡੀ ਵੀ ਲੈ ਕੇ ਚਲੇ ਗਏ ਨੇ ਜੀ ਉਹ।
ਹੂੰ ਹੂੰ
ਸਰ ਅਸੀਂ ਕਹਿੰਦੇ ਆ ਵੀ ਉਹਨਾਂ ਨੂੰ ਇੱਕ ਵਾਰੀ ਮਤਲਬ ਇਹਦੀ ਸਜ਼ਾ ਮਿਲਣੀ ਚਾਹੀਦੀ ਹੈ ਵੀ ਜਿਹੜਾ ਛੋਟੇ ਛੋਟੇ ਮਾਸੂਮ ਬੱਚਿਆਂ ਦੇ ਉੱਤੇ ਗੱਡੀ ਚੜ੍ਹਾਉਂਦੇ ਨੇ।
ਹੂੰ
ਐਕਸੀਡੈਂਟ ਕਰਕੇ ਸਰ ਭੱਜ ਗਿਆ, ਮੌਕੇ ਦੇ ਉੱਤੋਂ ਭੱਜ ਗਿਆ ਫਿਰ ਜੀ।
ਹੂੰ। ਇਹ ਦੋਧੀ ਰੋਜ਼ ਇਦਾਂ ਹੀ ਦੁੱਧ ਪਾਣ ਆਉਂਦਾ ਵਾ ਜੀ?
ਹਾਂਜੀ, ਰੋਜ਼ ਦੁੱਧ ਪਾਉਣ ਆਉਂਦਾ ਜੀ ਦੋਧੀ ਰੋਜ਼।
ਅੱਛਾ, ਕੀ ਕੀ ਉਮਰ ਕੀ ਹੋਣੀ ਉਹਦੀ ਕੀ?
ਦੋਧੀ ਦੇ ਮੁੰਡੇ ਦੀ ਉਮਰ ਹੈਗੀ ਜੀ ਕੋਈ 22 23 ਸਾਲ ਦਾ ਹੈਗਾ, 24 ਸਾਲ ਦਾ।
ਕੋਈ ਨੌਜਵਾਨ ਹੀ ਹੈ।
ਹਾਂਜੀ, ਨੌਜਵਾਨ ਮੁੰਡਾ ਜੀ।
ਤੇ ਉਹਨੂੰ ਦੇਖਿਆ ਨਹੀਂ ਕਿ ਬੱਚੀ ਬਾਹਰ ਆ ਰਹੀ ਤਾਂ ਮੈਂ ਬ੍ਰੇਕ ਲਾ ਲਵਾਂ?
ਸਰ ਦੇਖੇ ਨਹੀਂ ਜੀ, ਉਹਨੇ ਜਦੋਂ ਉੱਤੇ ਚੜ੍ਹਾਤਾ, ਜਦੋਂ ਸਾਨੂੰ ਉਦੋਂ ਪਤਾ ਲੱਗਾ ਜਦੋਂ ਬੱਚੀ ਥੱਲੇ ਆ ਗਈ ਟਾਇਰ ਦੇ।
ਅੱਛਾ।
ਫਿਰ ਸਰ ਅਸੀਂ ਉਹਨੂੰ ਮਤਲਬ ਕਿ ਕਿਹਾ ਮਾਲਕ ਨੂੰ ਬੁਲਾ, ਮਾਲਕ ਨੂੰ ਬੁਲਾਇਆ ਉਹਨੇ। ਅਸੀਂ ਉਹਨਾਂ ਦੇ ਬੱਚੀ ਨੂੰ ਹਸਪੀਟਲ, ਡਾਕਟਰਾਂ ਨੇ ਜਵਾਬ ਦਿੱਤਾ ਵੀ ਹਸਪੀਟਲ ਲੈ ਜਾਓ।
ਹੂੰ
ਅਸੀਂ ਸਰ ਹਸਪੀਟਲ ਲੈ ਕੇ ਆਏ ਹਾਂ ਤੇ ਮੁੜ ਕੇ ਸਾਨੂੰ ਕਹਿੰਦੇ ਨੇ ਜੀ ਅਸੀਂ ਵੀ ਚੱਲਦੇ ਹਾਂ ਤੁਹਾਡੇ ਨਾਲ।
ਹੂੰ ਹੂੰ
ਅਸੀਂ ਇੱਧਰ ਆ ਗਏ, ਮੁੜ ਕੇ ਗੱਡੀ ਵੀ ਲੈ ਕੇ, ਮਾਲਕ ਗੱਡੀ ਵੀ ਲੈ ਕੇ ਭੱਜ ਗਏ ਨੇ।
ਹੂੰ
ਕਹਿੰਦੇ ਨੇ ਜੋ ਕਰਨਾ ਕਰ ਲਓ ਜੀ ਤੁਸੀਂ।
ਮਾਸੂਮ ਜੀ ਬੱਚੀ ਦੇ ਉੱਤੇ ਇੰਨੀ ਬੁਰੀ ਬੇਰਹਿਮੀ ਦੇ ਨਾਲ ਗੱਡੀ ਚੜਾ ਦਿੱਤੀ ਗਈ।
ਬਿਲਕੁਲ ਜੀ, ਬਿਲਕੁਲ ਜੀ। ਆਹ ਦੇਖੋ ਤੁਹਾਡੇ ਸਾਹਮਣੇ ਹੀ ਹੈ, ਦੇਖੋ ਕੁੜੀ ਕਿੱਦਾਂ ਛਿੱਲੀ ਪਈ ਏ।
ਹੂੰ
ਆਹ ਦੇਖੋ, ਆਹ ਸਿਰ ਦੇ ਉੱਤੇ ਇੱਥੋਂ ਵੀ ਗੱਡੀ ਚੜੀ ਹੈ ਜੀ ਇੱਥੇ।
ਹੂੰ ਕਿੰਨੇ ਕੁ ਕਿਹੜੇ ਮਹੱਲੇ ਦਾ ਵਾਰਦਾਤ ਹੋਈ ਹੈ?
ਇਹ ਹੈਗਾ ਜੀ ਗਗਨਦੀਪ ਕਲੋਨੀ, ਭੱਟੀਆਂ ਬੇਟ, Ludhiana.
ਅੱਛਾ, ਤੇ ਪੁਲਿਸ ਨੂੰ ਇਤਲਾਹ ਦਿੱਤੀ ਮੌਕੇ ਤੇ?
ਨਹੀਂ ਸਰ, ਅਜੇ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ। ਸਾਨੂੰ ਮਤਲਬ ਬੱਚੀ ਦੀ ਹਵੜਾ ਦਵੜੀ ਪੈ ਗਈ, ਅਸੀਂ ਸਿੱਧਾ ਇਹਨੂੰ ਹਸਪੀਟਲ ਲੈ ਕੇ ਆ ਗਏ ਹਾਂ ਜੀ।
ਹੂੰ
ਹੁਣ ਜਾ ਕੇ ਅਸੀਂ ਇਤਲਾਹ ਦਿਆਂਗੇ ਜੀ ਪੁਲਿਸ ਨੂੰ ਵੀ।
ਹੂੰ ਕੀ ਲੱਗਦਾ ਕਿ ਪੁਲਿਸ ਕਾਰਵਾਈ ਕਰੇਗੀ ਕਿ ਨਹੀਂ?
ਸਰ ਜ਼ਰੂਰ ਕਰੇਗੀ ਜੀ, ਜੇ ਪੁਲਿਸ ਵਾਲੇ ਨੂੰ ਮਤਲਬ ਕਿ ਜੇ ਉਹ ਪੈਸੇ ਪੂਸੇ ਨਹੀਂ ਦੇਣਗੇ ਤਾਂ ਜ਼ਰੂਰ ਕਰੇਗੀ ਜੀ।
ਨਹੀਂ, ਮੈਂ ਤੁਸੀਂ ਕਹਿ ਰਹੇ ਕੋਈ ਪੁਲਿਸ ਨੂੰ ਪੈਸੇ ਦੇ ਕੇ ਚੱਲਦੀ ਹੈ।
ਮਹਾਰਾਜ ਉਹ ਪਤਾ ਕੀ ਗੱਲ ਹੈ ਜੀ, ਉਹ ਹੈਗੇ ਨੇ ਤਕੜੀ ਪਾਰਟੀ, ਤੁਹਾਨੂੰ ਕਿਹਾ ਗੱਡੀ ਲੈ ਕੇ ਭੱਜ ਗਏ, ਸਾਨੂੰ ਕਹਿੰਦੇ ਹਸਪੀਟਲ ਜਾਓ, ਆਪ ਮਗਰੋਂ ਗੱਡੀ ਲੈ ਕੇ ਚਲੇ ਗਏ ਜੀ।
ਅੱਛਾ,
ਆਹ ਗੱਡੀ ਲੈ ਕੇ ਚਲੇ ਗਏ ਨੇ।
ਸੋ ਬਿਲਕੁਲ ਇਹ ਤਸਵੀਰਾਂ ਨੇ ਪਰਿਵਾਰਕ ਮੈਂਬਰ ਦੀਆਂ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਬੱਚੀ ਦੇ ਉੱਤੇ ਗੱਡੀ ਚੜ੍ਹ ਗਈ?
ਬਾਅਦ ਚ ਜਦੋਂ ਰੌਲਾ ਪਿਆ, ਉਦੋਂ ਬਾਹਰ ਜਾ ਕੇ ਵੇਖਿਆ ਤੇ।
ਅੱਛਾ ਜੀ।
ਜਦੋਂ ਬਾਹਰ ਲੋਕਾਂ ਨੇ ਰੌਲਾ ਪਾਇਆ, ਕੁੜੀ ਆ ਗਈ ਥੱਲੇ, ਕੁੜੀ ਆ ਗਈ ਥੱਲੇ, ਫੇਰ ਭੱਜ ਕੇ ਗਏ ਆ ਬਾਹਰ।
ਸੋ ਬਿਲਕੁਲ ਇਹ ਤਸਵੀਰ ਹੈ ਮਾਸੂਮ ਬੱਚੀ ਦੀ, ਦੇਖ ਸਕਦੇ ਹੋ ਕਿ ਬਾਂਹ ਕਿਸ ਤਰ੍ਹਾਂ ਉਸ ਦੋਧੀ ਡਰਾਈਵਰ ਨੇ ਛਿੱਲ ਦਿੱਤੀ ਕੀ ਹੈ। ਦੱਸਿਆ ਜਾ ਰਿਹਾ ਹੈ ਕਿ ਗੱਡੀ ਜਿਹੜੀ ਹੈ ਉਹਦੇ ਉੱਤੇ ਚੜ੍ਹਾ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਮਹੱਲੇ ਦੇ ਵਿੱਚ ਹਫੜਾ ਤਫੜੀ ਮਚ ਜਾਂਦੀ ਹੈ ਤੇ ਉਸ ਤੋਂ ਬਾਅਦ ਪਰਿਵਾਰਕ ਮੈਂਬਰ ਬਾਹਰ ਆਉਂਦੇ ਨੇ, ਉਸ ਦੋਧੀ ਨੂੰ ਫੜ ਤਾਂ ਲੈਂਦੇ ਨੇ, ਪਰ ਉਹਨਾਂ ਦੇ ਮਾਲਕ ਦਾ ਕਹਿਣਾ ਕਿ ਜੋ ਮਰਜ਼ੀ ਕਰ ਲਓ, ਸਾਡਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ। ਇਹ ਪਰਿਵਾਰ ਦਾ ਕਹਿਣਾ ਵੈ, ਉਹਨਾਂ ਦੇ ਵੱਲੋਂ ਕਿਹਾ ਗਿਆ ਵੈ। क्या हुआ क्या था?
मैं वहाँ पे दूध पाया पाजी के घर के सामने। आंटी भी बाहर खड़े थे। मैं देखे तो कोई नहीं सीखा जब गड्डी लगाया था। और बच्चे 2-1.5 साल के, 2 साल के बच्चे हैं, बच्चे गड्डी के नीचे आया, मैं देखा नहीं, मैं जब तो ब्रेक मार दिया तो बाँह छिला गया बस।
नहीं, तुम्हें पता नहीं लगा कि बच्ची भागते भागते आ रही है कि?
आया ही नहीं था, गेट बंद सीगा, गेट बंद सीगा इधर। तो जब मैं गड्डी लगाया।
बच्ची कैसे आई, उड़ के आ गई?
बच्ची गुरु के पाजी चलन वाला बच्ची है नहीं।
ਕੇ ਆਈ ਬੱਚੀ।
रेल के
ਆਈ ਹੈ।
रिड़ के कैसे आई बच्ची?
गेट बंद सीगा इधर, मैं गड्डी खड़ा किया वो तो कोई नहीं सीखा। ये पाजी खाली बाहर सीखा, मैं देखा ये जा रहे थे कहूँ तो बच्चा एक नया आया, मैं देखा नहीं। मैं परली तरफ, वो परली तरफ से घुसा। हाँ जी।
तो गाड़ी कैसे चढ़ाई? गाड़ी ऐसे ही थोड़ा चढ़ जाएगी।
गाड़ी में यहाँ से दूध पाया, बस उतने के हेर फेर में पाजी के आमने सामने गाड़ी में खार किया बस।
नहीं, कितनी रफ्तार में थी गाड़ी?
रफ्तार नहीं सीखा, मैं गाड़ी खार करके दूध पाया, पाजी के वहीं पे घर है आमने सामने है। वही सामने वाले घर पे दूध पाया मैंने, वहाँ उसके आगे गया, बस बच्चे थले गए यहीं पे इतना दूर के आस पास।
ਭਾਈ, ਸਿਵਲ ਹਸਪਤਾਲ ਆਏ ਹੋ, ਕੀ ਕਰਨਾ?
ਸਿਵਲ ਤਾਂ ਆਇਆ ਵੀ ਗੱਡੀ, ਸਾਡਾ ਮੁੰਡਾ ਦੁੱਧ ਪਾਣ ਗਿਆ ਸੀ, ਮੈਂ ਹੀ ਭੇਜਿਆ ਸੀ ਉਹਨੂੰ। ਮੈਂ ਪਰਲੇ ਘਰ 'ਚ ਖੜਾ ਸੀਗਾ, ਮੈਂ ਜਦੋਂ ਦੁੱਧ ਪਾਇਆ।
ਤੁਸੀਂ ਮਾਲਕ ਹੋ?
ਹਾਂ, ਮੈਂ ਮਾਲਕ।
ਕੀ ਨਾਮ ਹੈ ਤੁਹਾਡਾ?
ਪ੍ਰਿੰਸ।
ਪ੍ਰਿੰਸ। ਕਿੱਥੇ ਰਹਿੰਦੇ ਹੋ?
ਅਮਨ ਨਗਰ 'ਚ।
ਅਮਨ ਨਗਰ, ਠੀਕ ਹੈ। ਤੇ ਦੁਕਾਨ ਕਿੱਥੇ ਤੁਹਾਡੀ?
ਅਮਨ ਨਗਰ 'ਚ ਹੀ।
ਅਮਨ ਨਗਰ। ਹੁਣ ਕੀ ਹੋਇਆ ਸੀਗਾ?
ਇਹਨੂੰ ਦੁੱਧ ਪਾਣ ਭੇਜਿਆ ਸੀ ਮੈਂ। ਦੁੱਧ ਪਾਣ ਅਚਾਨਕ ਹੀ ਇਹ ਗੱਡੀ ਲੈ ਕੇ ਨਿਕਲਣ ਲੱਗੇ, ਬੱਚੀ ਇੱਕਦਮ ਅੱਗੇ ਆਈ ਹੈ, ਮਾੜੀ ਗੱਡੀ ਲੱਗੀ ਉਹਨੂੰ, ਰਗੜ ਲੱਗੀ ਸੀ ਉਹਨੂੰ, ਹੋਰ ਕੋਈ ਦਿੱਕਤ ਨਹੀਂ ਸੀਗੀ।
ਨਹੀਂ, ਪਰ
ਇਹਨਾਂ ਨੇ ਉੱਠ ਕੇ ਮਾਰਿਆ ਉਹਨਾਂ ਨੂੰ, ਉਹਨਾਂ ਨੇ ਮੁੰਡੇ ਨੂੰ ਮਾਰਿਆ ਕਿ ਨਿਸ਼ਾਨ ਪਏ ਆ।
ਅੱਛਾ ਜੀ।
ਆ ਦੇਖ ਲਓ, ਆ ਵੀ ਪਏ ਨੇ।
ਓਕੇ। ਨਹੀਂ, ਘਾਵ ਇੰਨਾ ਤੇਜ਼ ਹੈ, ਮਾਸੂਮ ਬੱਚੀ ਤੇ ਇਹਨੇ ਗੱਡੀ ਚੜਾ ਦਿਖਿਆ ਨੀਗਾ?
ਨਹੀਂ, ਜੇ ਪਤਾ ਛੋਟਾ ਬੱਚੇ ਕਿੱਥੋਂ ਪਤਾ ਲੱਗ ਜਾਊਗਾ ਗੱਡੀ ਦਾ?
ਜੇ ਆਪਣੀ ਬੱਚੀ ਨਾ ਹੋਇਆ ਹੁੰਦਾ ਫਿਰ?
ਨਹੀਂ, ਉਹ ਤਾਂ ਘੱਟ ਨਹੀਂ ਮੰਨਦੇ ਆ।
ਭਾਜੀ, ਆਪਣੀ ਬੱਚੀ ਨਾ ਹੋਇਆ ਹੁੰਦਾ?
ਪਰਲੇ ਪਾਸੇ ਗੱਡੀ ਬੱਚਾ ਸੀਗਾ, ਬੱਚਾ ਕਿੱਧਰ ਹੁੰਦਾ ਸੀ ਪਤਾ ਲੱਗ ਗਿਆ ਨੇ, ਪਰਲੇ ਪਾਸੇ ਕਿਹੜਾ ਪਤਾ ਲੱਗਦਾ ਦੱਸ ਬੰਦ ਗੱਡੀ ਦੇ ਵਿੱਚ।
ਨਹੀਂ, ਪਰ ਖੜੀ ਗੱਡੀ ਦੇ ਵਿੱਚ ਬੱਚਾ ਕਿੱਦਾਂ ਚੱਲ ਸਕਦਾ?
ਗੱਡੀ ਜੋ ਚੱਲਣ ਲੱਗੀ ਉਦੋਂ ਬੱਚਾ ਆਇਆ ਇੱਕਦਮ।
ਅੱਛਾ, ਤੇ ਬ੍ਰੇਕ ਨਹੀਂ ਲਾਈ ਇਹਨੇ?
ਬ੍ਰੇਕ ਲਾਈ ਤਾਂ ਹੀ ਤੇ ਬਚ ਗਿਆ ਉਹ। ਜੇ ਬ੍ਰੇਕ ਨਾਲ ਉੱਪਰ ਕਿੱਥੇ ਚੜ੍ਹ ਜੀ, ਉੱਪਰ ਚੜ੍ਹੇ ਤੇ ਬੱਚਾ ਮਾਰਨਾ ਜਾਂਦਾ।
ਇਹਨੇ ਉੱਪਰ ਹੀ ਚੜਾਤੀ ਪੂਰੀ। ਹੈਂ?
ਬੱਚਾ ਕੁਛ ਹੋਣਾ ਜਾਂਦਾ ਹੋਰ ਜੇ ਬੱਚੇ ਉੱਤੇ ਚੜ੍ਹੇ।
ਹਸਪਤਾਲ ਆਏ ਹੋ?
ਨਹੀਂ, ਮੈਂ ਕਿਹਾ ਜੇ ਹੋਰ ਲੱਗਦੀ ਤੇ ਬੱਚਾ ਮਾਰਿਆ ਜਾਂਦਾ, ਜੇ ਉੱਤੇ ਉੱਚੇ ਬੱਚਾ ਚੜ੍ਹ ਗਏ, ਉੱਤੇ ਚੜ੍ਹ ਗਏ ਤੇ ਦੱਸੋ।
ਤੇ ਸਿਵਲ ਹਸਪਤਾਲ ਆਏ ਹੋ?
ਸਿਵਲ ਹਸਪਤਾਲ ਦੀ ਦਿਖਾਣ ਆਏ ਵੀ ਇੰਨੀ ਸੱਟਾਂ ਸੁੱਟਾਂ ਮਾਰੀਆਂ, ਅਸੀਂ ਤਾਂ ਆਏ ਆ।
ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂ ਮੇਰੀ ਰਿਪੋਰਟ। ਧੰਨਵਾਦ।